ਝਾੜੂ ਵਰਕਰ ਬੇਅੰਤ ਸਿੰਘ
ਹਾਂ, ਬੇਅੰਤ ਸਿੰਘ ਸਰਾਂ ਜੀ ਸਾਨੂੰ ਕੁਝ ਦੱਸਣਗੇ। ਪਹਿਲਾਂ ਕਿੰਨੇ ਦੀ ਸੀਗੀ ਬੇਅੰਤ ਸਿੰਘ ਸਰਾਂ?
ਪਹਿਲਾਂ ਛੋਟੀ ਮਸ਼ੀਨ ਸੀਗੀ, ਓਵਰਲੋਡ ਸੀ ਜ਼ਿਆਦੇ, ਤੇ ਇਸ ਕਰਕੇ ਕਈ ਕਾਰਨਾਂ ਕਰਕੇ ਪਹਿਲਾਂ ਵੀ ਵਿਘਨ ਆ ਜਾਂਦਾ ਸੀ ਵਿੱਚ ਉਹਦੇ ਕੋਈ। ਹੁਣ ਇਹ ਵੀਹ ਦੀ ਡਬਲ ਡਬਲ ਪ੍ਰਪੋਜ਼ਲ ਬਣਾਈ ਆ। ਹੁਣ ਇੱਕ ਤਾਂ ਇਹ ਆ ਗਈ, ਇੱਕ ਇਹ ਤੋਂ ਬਿਨਾਂ ਹੋਰ ਵੀ ਸ਼ਿਫਟ ਕਰਨਗੇ ਆਪਣੇ ਸਰਕਾਰ ਦਾ।
ਅੱਛਾ, ਇੱਕ ਹੋਰ ਵੀ ਆ ਰਹੀ ਆ।
ਹਾਂ ਹਾਂ, ਆਪਣੇ ਸਰਪੰਚ ਸਾਹਿਬ ਨੇ ਕੱਲ ਮਨਜ਼ੂਰੀ ਦੇ ਲਈ ਸੀ ਜਾ ਕੇ ਵਾਰਡ ਮੈਂਬਰਾਂ ਨੇ।
ਅੱਛਾ, ਦੋ ਲੱਗਣਗੀਆਂ। ਅੱਛਾ ਜੀ, ਅੱਛਾ, ਠੀਕ ਆ ਜੀ।
ਮੇਰੇ ਬਹੁਤ ਹੀ ਸਤਿਕਾਰਯੋਗ, ਅਸੀਂ ਗ੍ਰਾਮ ਪੰਚਾਇਤ ਸ਼ਹਿਣਾ ਜਿਹੜੇ ਅੱਜ ਇੱਥੇ ਆਏ ਆ। ਸੋ ਜਿਹੜਾ ਮਸ਼ੀਨ ਆ ਜਿਹੜੀ ਇਹਨੂੰ ਫਿੱਟ ਕਰਨ ਵਾਸਤੇ, ਜਿਹੜਾ ਵੀਹ ਪਾਵਰ ਦਾ ਇਹ ਪਹਿਲਾਂ ਸੋਲਾਂ ਦਸ ਦਾ ਸੀਗਾ, ਵੀਹ ਪਾਵਰ ਦਾ ਕੱਲ ਅਸੀਂ ਜਾ ਕੇ ਐਸਸੀ ਸਾਹਿਬ ਦੇ ਉਹਨਾਂ ਨੇ ਪਟਿਆਲੇ ਤੱਕ ਜਿਹੜਾ ਇਹ ਅਪਰੋਚ ਕਰਕੇ ਜਿਹੜਾ ਕੱਲ ਸਾਨੂੰ ਅਸੀਂ ਜਾ ਕੇ ਉਹਨਾਂ ਨੂੰ ਦੱਸਿਆ ਪੱਚੀ ਹਜ਼ਾਰ ਆਬਾਦੀ ਦਾ ਜਿਹੜਾ ਪਿੰਡ ਆ ਤੇ ਇਹ ਤੋਂ ਜਿਹੜੀ ਸਪਲਾਈ ਜਾਂਦੀ ਆ ਖੇਤਾਂ ਦੇ ਵਿੱਚ, ਜਿਵੇਂ ਕੋਠੇ ਆ, ਵੀ ਇਹ ਜਿਹੜਾ ਘੱਟ ਪਾਵਰ ਦਾ ਇਹ ਸਾਡੇ ਜਿਹੜਾ ਲੋਡ ਨਹੀਂ ਚੱਲਦਾ, ਓਵਰਲੋਡ ਜਿਹੜਾ ਹੋ ਜਾਂਦਾ ਗਾ ਪਿੰਡਾਂ ਦੇ ਉੱਤੇ। ਸੋ ਇਹ ਘੱਟ ਪਾਵਰ ਦਾ, ਇਹ ਜਿਹੜਾ ਵੀਹ ਪਾਵਰ ਦਾ ਅਸੀਂ ਜਿਹੜਾ ਇੱਕ ਪ੍ਰਪੋਜ਼ਲ ਬਣਾ ਕੇ ਕਿ ਵੀਹ ਪਾਵਰ ਦਾ ਇਹ ਤੁਰੰਤ ਹੀ ਉਹਨਾਂ ਨੇ ਕੱਲ ਹੀ ਸ਼ਾਮ ਤੱਕ ਇਹ ਆ ਗਿਆ ਸੀਗਾ। ਸੋ ਇੱਕ ਵੀਹ ਪਾਵਰ ਦਾ ਹੋਰ ਜਿਹੜਾ ਉਹਨਾਂ ਦਾ ਜਿਹੜਾ ਪ੍ਰਪੋਜ਼ਲ ਬਣ ਚੁੱਕੀ ਆ, ਸੋ ਉਹ ਛੇਤੀ ਹੀ ਜਲਦੀ ਤਕਰੀਬਨ ਇੱਕ ਮਹੀਨਾ ਤੇ ਮੰਨ ਲਓ ਡੇਢ ਮਹੀਨਾ ਲੱਗ ਜੂਗਾ। ਸੋ ਉਹ ਇੱਕ ਉਹ ਜਦੋਂ ਆ ਗਿਆ, ਜਿਵੇਂ ਖੇਤਾਂ ਦੀ ਲਾਈਟ ਆ, ਉਹ ਖੇਤਾਂ ਦੀ ਇਹ ਚਾਲੀ ਪਾਵਰ ਹੋ ਜੂਗੀ ਜੀ ਸਾਰੀ ਰਲ ਕੇ। ਜੇ ਖੇਤਾਂ ਦੀ ਲਾਈਟ ਖਰਾਬ ਹੁੰਦੀ ਹੈ ਤਾਂ ਸ਼ਹਿਰੀ ਆਪਣਾ ਜਿਹੜਾ ਸ਼ਹਿਰ ਹੈਗਾ, ਸੋ ਇਹਦੀ ਲਾਈਟ ਖੇਤਾਂ ਨੂੰ ਵੀ ਜਾ ਸਕਦੀ ਹੈ। ਜੇ ਕਿਤੇ ਕੋਈ ਸ਼ਹਿਰੀ ਦਿੱਕਤ ਆਉਂਦੀ ਆ, ਉਹ ਖੇਤਾਂ ਦਾ ਖੇਤਾਂ ਨੂੰ ਜਿਹੜੀ ਦਿੱਤੀ ਜਾਊ ਇੱਕ ਵੀਹ ਪਾਵਰ ਦੇ ਤੋਂ, ਸੋ ਉਹ ਇੱਥੇ ਵੀ ਆਪਾਂ ਵਰਤ ਸਕਦੇ। ਸੋ ਜਿਹੜੀ ਅੱਗੇ ਵਾਸਤੇ ਲੰਮੇ ਸਮੇਂ ਤੱਕ ਹੈ ਜਿਹੜੀ ਆਪਾਂ ਨੂੰ ਬਿਜਲੀ ਦੀ ਆ ਦਿੱਕਤ ਨਹੀਂ ਆਊਗੀ। ਸੋ ਇਹਦੇ ਵਿੱਚ ਕੱਲ ਕਿਸਾਨ ਜਥੇਬੰਦੀਆਂ, ਪਿੰਡ ਦੇ ਆਗੂ, ਸਾਰੇ ਮੋਤਬਾਰ ਜਿੰਨੇ ਵੀ ਪਿੰਡ ਦੇ ਲੋਕ ਸੀ, ਸਾਰਿਆਂ ਨੇ ਬਹੁਤ ਵੱਡਾ ਇੱਥੇ ਗ੍ਰਿਡ ਦੇ ਵਿੱਚ ਆ ਕੇ ਸਹਿਯੋਗ ਦਿੱਤਾ। ਕੱਲ ਇੱਥੇ ਸਾਰਾ ਦਿਨ ਉਹ ਬੈਠੇ ਰਹੇ ਆ। ਅਸੀਂ ਐਕਸ਼ਨ ਸਾਹਿਬ ਦੇ ਜਾ ਕੇ ਉੱਥੇ ਜਿਹੜਾ ਲਿਖਤੀ ਪੜਤੀ ਸਾਰਾ ਕਰਵਾ ਕੇ ਜਿਹੜਾ ਇਹ ਵੀਹ ਪਾਵਰ ਦਾ ਜਿਹੜਾ ਟਰਾਂਸਫਾਰਮਰ ਹੈ ਗ੍ਰਿਡ 'ਚ ਧਰਿਆ ਜਾਣਾ, ਉਹ ਲੈ ਕੇ ਆਂਦਾ। ਸੋ ਸਾਰੇ ਸਹਿਣੇ ਨਗਰ ਦਾ ਬਹੁਤ ਵੱਡਾ ਸਹਿਯੋਗ ਹੈ। ਇਸੇ ਤਰ੍ਹਾਂ ਸਾਰਿਆਂ ਨੇ ਅੱਗੇ ਵਾਸਤੇ ਵੀ ਆਪਣੇ ਜਿਹੜੇ ਅੱਗੇ ਆਉਣ ਵਾਲੇ ਕੋਈ ਸਮੱਸਿਆਵਾਂ ਨੇ, ਕੰਮ ਨੇ, ਸਾਰਿਆਂ ਨੇ ਇਸੇ ਤਰ੍ਹਾਂ ਰਲ ਕੇ ਜਿਹੜਾ ਕੰਮ ਕਰਨਾ। ਸੋ ਇਸੇ ਤਰ੍ਹਾਂ ਜਿਹੜਾ ਸਹਿਣਾ ਨਗਰ ਆ, ਅਸੀਂ ਇਸ ਨੂੰ ਅੱਗੇ ਲੈ ਕੇ ਜਾਵਾਂਗੇ। ਕੋਈ ਵੀ ਸਾਡੀ ਦਿੱਕਤ ਪੈਂਦੀ ਹੈ, ਸਾਰੇ ਏਕੇ ਦੇ ਨਾਲ ਨਜਿੱਠਣਾ। ਸੋ ਧੰਨਵਾਦ ਜੀ ਸਾਰਿਆਂ ਦਾ।